ਬਾਅਦ ਵਿੱਚ ਆ ਜਾਣਗੇ ਹੌਲੀ ਹੌਲੀ। ਪਹਿਲੇ ਸਤਸੰਗ ਦੀ ਜ਼ਰੂਰਤ ਹੈ। ਸਤਸੰਗ ਦੁਆਰਾ ਬੜੇ ਬੜੇ ਚੋਰ, ਡਾਕੂ, ਠੱਗ, ਹੜ ਵੀ ਉਹ ਵੀ ਸੁਧਰ ਗਏ ਹਨ। ਸਤਸੰਗਤ ਇਹਦੇ ਸੁਧਾਰ ਦਾ ਕਾਰਨ ਹੈ, ਕੁਸੰਗਤ ਇਸ ਦੇ ਵਿਨਾਸ਼ ਦਾ ਕਾਰਨ ਹੈ। ਹਾਂਜੀ, ਉਹ ਸਤਸੰਗ ਤਦੇ ਹੈ ਮਿਲ ਸਾਧ ਸੰਗਤ ਅਜੇ ਕੇਵਲ ਨਾਮ। ਸਤਸੰਗ ਦੁਆਰਾ ਵਾਹਿਗੁਰੂ ਦੀ ਬੰਦਗੀ ਕੀਤੀ ਜਾਵੇ। ਸਤਸੰਗਤ ਕੈਸੀ ਜਾਣੀ ਹੈ ਜਿੱਥੇ ਇੱਕੋ ਨਾਮ ਖਾਣੀ ਹੈ। ਇੱਕ ਦਫਾ ਸਤਿਗੁਰੂ ਨਾਨਕ ਦੇਵ ਮਹਾਰਾਜ ਦਈ ਜਲੰਦੇ ਦੀ ਸਾਰ ਕਰਦੇ ਕਰਦੇ ਕਿਸੇ ਪ੍ਰੇਮੀ ਦੇ ਘਰ ਪਹੁੰਚੇ। ਪਹਿਲੇ ਵੀ ਉਹ ਸੰਤਾਂ ਦੀ ਸੰਗਤ ਕਰਦਾ ਹੁੰਦਾ, ਸੇਵਾ ਵੀ ਕਰਦਾ ਹੁੰਦਾ। ਸੋ ਇੱਕ ਸਵਾਲ ਹਰ ਇੱਕ ਮਹਾਂਪੁਰਸ਼ ਪਾਸ ਉਹ ਕਰਦਾ ਹੁੰਦਾ ਵੀ ਸੰਤਾਂ ਦੀ ਸੰਗਤ ਦਾ, ਸੇਵਾ ਦਾ ਕੀ ਫਲ ਹੋਇਆ ਕਰਦਾ। ਉਹਦਾ ਇਹ ਸਵਾਲ ਹਰ ਮਹਾਂਪੁਰਸ਼ ਪਾਸ ਹੁੰਦਾ ਸੀ। ਅੱਜ ਇਹ ਸਵਾਲ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ ਵੀ ਉਸਨੇ ਕੀਤਾ, ਗਰੀਬ ਨਵਾਜ਼, ਸੰਤਾਂ ਦੀ ਸੰਗਤ ਦਾ, ਸੰਤਾਂ ਦੀ ਸੇਵਾ ਦਾ ਕੀ ਫਲ ਹੋਇਆ ਕਰਦਾ। ਗੁਰੂ ਜੀ ਨੇ ਜਾਣਿਆ ਵੀ ਅੱਗੇ ਇਸ ਨੂੰ ਕਈ ਸਤਪੁਰਸ਼ਾਂ ਵੱਲੋਂ ਜਵਾਬ ਮਿਲ ਚੁੱਕਿਆ ਹੈ, ਪਰ ਇਸ ਨੂੰ ਸੰਤੁਸ਼ਟਤਾ ਪ੍ਰਾਪਤ ਨਹੀਂ ਹੋਈ। ਹੁਣ ਇਸ ਨੂੰ ਪ੍ਰੈਕਟੀਕਲੀ ਜਵਾਬ ਦੇਣਾ ਚਾਹੀਦਾ ਹੈ, ਤਦ ਇਸ ਨੂੰ ਸੰਤੁਸ਼ਟਤਾ ਪ੍ਰਾਪਤ ਹੋਵੇਗੀ। ਸੋ ਗੁਰੂ ਜੀ ਨੇ ਫਰਮਾਇਆ, ਪ੍ਰੇਮੀਆਂ, ਜੇਕਰ ਤੂੰ ਇਸ ਦਾ ਠੀਕ ਮਾਕੂਲ ਜਵਾਬ ਚਾਹੁੰਦਾ ਹੈ, ਸ਼ਾਮ ਦੇ ਵਕਤ ਸੂਰਜ ਛਪਾ ਦੇ ਵੇਲੇ ਤੂੰ ਆਪਣੇ ਪਿੰਡ ਦੇ ਲਹਿੰਦੀ ਵੱਲ ਜਿਹੜਾ ਛੱਪੜ ਹੈ ਉਸ ਦੇ ਕਿਨਾਰੇ ਪਹੁੰਚੀ, ਤੇਰੇ ਸਵਾਲ ਦਾ ਜਵਾਬ ਉੱਥੇ ਜਿਹੜਾ ਹੋਵੇਗਾ ਉਹ ਤੈਨੂੰ ਠੀਕ ਦੇ ਦੇਵੇਗਾ। ਸੋ ਉਹ ਪ੍ਰੇਮੀ ਸ਼ਾਮ ਦੇ ਵਕਤ ਉੱਥੇ ਪਹੁੰਚਿਆ। ਛੱਪੜ ਦੇ ਕਿਨਾਰੇ ਕੀ ਦੇਖਦਾ ਹੈ? ਇੱਕ ਕਾਵਾਂ ਦਾ ਜੋੜਾ। ਕਾਵਾਂ ਦੇ ਰੰਗ ਸਿਆਹ ਹੁੰਦੇ ਨੇ, ਕਾਲੇ ਹੁੰਦੇ ਹਨ। ਸੁਭਾਅ ਕਾਵਾਂ ਦਾ ਬੜਾ ਕਰੂਰ ਹੁੰਦਾ ਹੈ। ਕਿਸੇ ਪਸ਼ੂ ਦੇ ਜ਼ਖਮ ਦੇਖਦਾ ਉੱਥੇ ਠੁੰਮ ਮਾਰ ਕੇ ਖੁਸ਼ੀ ਹੋਣਾ। ਤੋ ਔਰ ਦਾ ਖਾਜਾ ਵੀ ਕਾਂ ਦਾ ਵਿਸ਼ਟਾ ਗੰਦਗੀ ਯਾਦ ਹੋਇਆ ਕਰਦਾ ਹੈ। ਇਸੀ ਤਰ੍ਹਾਂ ਉਹ ਕਾਵਾਂ ਦਾ ਜੋੜਾ ਬੈਠਾ ਹੋਇਆ ਹੈ, ਆਦਮੀ ਕੋਈ ਨਹੀਂ। ਬੜੀ ਦੇਰ ਉਡੀਕ ਕੇ ਮੁੜ ਆਇਆ। ਆ ਕੇ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ ਪ੍ਰਾਰਥਨਾ ਕਰ ਦਿੱਤੀ, ਪ੍ਰਭੂ ਗਰੀਬ ਨਵਾਜ਼, ਆਦਮੀ ਕੋਈ ਨਹੀਂ ਸੀ, ਇੱਕ ਕਾਵਾਂ ਦਾ ਜੋੜਾ ਸੀ, ਜਾਨਵਰ, ਉਹਨਾਂ ਨੂੰ ਕੀ ਪੁੱਛਿਆ ਜਾਏ। ਗੁਰੂ ਜੀ ਨੇ ਫਰਮਾਇਆ, ਕੱਲ ਫਿਰ ਜਾਈਂ।
ਕੱਲ੍ਹ ਫਿਰ ਉੱਥੇ ਪਹੁੰਚੀ। ਦੂਸਰੇ ਦਿਨ ਫਿਰ ਪਹੁੰਚਿਆ, ਫਿਰ ਕੀ ਦੇਖਦਾ ਹੈ, ਇੱਕ ਬਗਲਿਆਂ ਦਾ ਜੋੜਾ ਬੈਠਾ। ਬਗਲਾ ਉਹ ਜਾਨਵਰ ਹੈ ਜਿਹਦਾ ਰੰਗ ਸਫੈਦ, ਡੱਡਾਂ ਮਾਰ ਕੇ ਖਾਣੀ। ਸੋ ਬੜੀ ਦੇਰ ਤੱਕ ਉਡੀਕ ਕੇ, ਉਹ ਵੀ ਅਕਸਰ ਜਾਨਵਰ ਹੀ ਹਨ, ਜਾਨਵਰ ਨੂੰ ਕੀ ਪੁੱਛਿਆ ਜਾਏ, ਵਾਪਸ ਆ ਗਿਆ। ਆ ਕੇ ਫਿਰ ਅਰਜ਼ ਕਰ ਦਿੱਤੀ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ, ਗਰੀਬ ਨਵਾਜ਼ ਬਗਲਿਆਂ ਦਾ ਜੋੜਾ ਸੀ। ਗੁਰੂ ਜੀ ਨੇ ਫਰਮਾਇਆ ਕੱਲ੍ਹ ਫਿਰ ਜਾਈਂ। ਤੀਸਰੇ ਦਿਨ ਫਿਰ ਜਾਂਦਾ ਹੈ, ਫਿਰ ਉੱਥੇ ਇੱਕ ਹੰਸਾਂ ਦਾ ਜੋੜਾ ਦੇਖਿਆ। ਹੰਸ ਉਹ ਜਾਨਵਰ ਹੈ ਜਿਸ ਦਾ ਰੰਗ ਸਫੈਦ ਹੁੰਦਾ ਹੈ, ਖੰਭ ਸਫੈਦ ਹੁੰਦੇ ਨੇ, ਉਸਦੇ ਚੁੰਝ ਵਿੱਚ ਖਟਿਆਈ ਹੁੰਦੀ ਹੈ, ਉਸਦੇ ਵਿੱਚ ਤਸੀਰ ਹੁੰਦੀ ਹੈ। ਖਟਿਆਈ ਕਰਕੇ ਉਸਦੇ ਅੱਗੇ ਕਿਸੇ ਬਰਤਨ ਵਿੱਚ ਦੁੱਧ ਪਾਣੀ ਮਿਲਾ ਕੇ ਰੱਖ ਦਿਓ, ਚੁੰਝ ਪਾਏਗਾ, ਖੱਟੇ ਦੇ ਸਬਬ ਉਹ ਫਟ ਜਾਏਗਾ, ਦੁੱਧ ਦੀਆਂ ਫੁੱਟੀਆਂ ਅੱਡ ਹੋ ਜਾਣਗੀਆਂ, ਪਾਣੀ ਅੱਡ ਹੋ ਜਾਏਗਾ, ਦੁੱਧ ਖਾ ਲੇਗਾ, ਪਾਣੀ ਛੋੜ ਦੇਗਾ। ਇਹ ਹੰਸ ਵਿੱਚ ਸਿਫਤ ਹੁੰਦੀ। ਹੰਸਾਂ ਦਾ ਜੋੜਾ ਦੇਖਿਆ, ਮੁੜਿਆ ਆਇਆ, ਉਹ ਵੀ ਜਾਨਵਰ ਸਨ, ਭਾਵੇਂ ਉਹ ਪਹਿਲੇ ਨਾਲੋਂ ਜ਼ਰਾ ਉਹਨਾਂ ਦੀ ਵਿਸ਼ੇਸ਼ਤਾ ਸੀ। ਅਖੀਰ ਆ ਕੇ ਫਿਰ ਅਰਜ਼ ਕਰ ਦਿੱਤੀ, ਗਰੀਬ ਨਵਾਜ਼ ਹੰਸਾਂ ਦਾ ਜੋੜਾ ਸੀ, ਆਦਮੀ ਕੋਈ ਨਹੀਂ ਸੀ। ਗੁਰੂ ਜੀ ਨੇ ਫਿਰ ਫਰਮਾਇਆ, ਪ੍ਰੇਮੀਆ ਕੱਲ੍ਹ ਫਿਰ ਜਾਈਂ, ਤੇਰੇ ਸਵਾਲ ਦਾ ਜਵਾਬ ਦਰਅਸਲ ਉੱਥੋਂ ਮਿਲਣਾ। ਚੌਥੇ ਦਿਨ ਫਿਰ ਜਾਂਦਾ ਹੈ। ਅੱਜ ਕੀ ਦੇਖਦਾ ਹੈ, ਇੱਕ ਦੇਵਤਿਆਂ ਦਾ ਜੋੜਾ ਬੈਠਾ ਦਿਵ ਸਰੂਪ। ਉਹਨਾਂ ਨੂੰ ਪੁੱਛਣ ਲੱਗਾ ਵੀ ਸੰਤਾਂ ਦੇ ਦਰਸ਼ਨ ਦਾ, ਸੰਤਾਂ ਦੀ ਸੰਗਤ ਦਾ ਕੀ ਫਲ ਹੋਇਆ ਕਰਦਾ, ਸੇਵਾ ਦਾ ਕੀ ਫਲ ਹੋਇਆ ਕਰਦਾ। ਉਹ ਕਹਿਣ ਲੱਗੇ, ਅਸੀਂ ਸੰਤਾਂ ਦੀ ਸੰਗਤ ਤਾਂ ਕਦੇ ਨਹੀਂ ਕੀਤੀ, ਪਰ ਤੂੰ ਸੰਤਾਂ ਦੀ ਸੇਵਾ ਵੀ ਕਰਦਾ ਹੈ, ਸੰਗਤ ਵੀ ਕਰਦਾ ਹੈ। ਪਹਿਲੇ ਦਿਨ ਅਸੀਂ ਕਾਂ ਸਾਂ, ਤੇਰੇ ਦਰਸ਼ਨ ਕੀਤੇ, ਅਸੀਂ ਬਗਲੇ ਬਣ ਗਏ। ਫਿਰ ਬਗਲਿਆਂ ਦੇ ਜਾਮੇ ਵਿੱਚ ਤੇਰੇ ਦਰਸ਼ਨ ਕੀਤੇ, ਹੰਸ ਬਣ ਗਏ। ਹੰਸਾਂ ਦੇ ਜਾਮੇ ਵਿੱਚ ਤੇਰੇ ਦਰਸ਼ਨ ਕੀਤੇ, ਅਸੀਂ ਦੇਵਤਾ ਬਣ ਗਏ। ਇਤਨਾ ਕਹਿੰਦੇ ਇੱਕ ਵਿਮਾਨ ਆ ਗਿਆ। ਵਿਮਾਨ ਵਿੱਚ ਬੈਠ ਕੇ ਤੁਹਾਨੂੰ ਆਕਾਸ਼ ਦੇ ਮਾਰਗ ਉਡਾਰੀ ਮਾਰੀ, ਕਹਿਣ ਲੱਗੇ ਅਸੀਂ ਹੁਣ ਬੈਕੁੰਠ ਧਾਮ ਨੂੰ ਚੱਲੇ ਹਾਂ, ਤੇਰੇ ਘਰ ਸਾਖਸ਼ਾਤ ਸਾਢੇ ਤਿੰਨ ਹੱਥ ਰੱਬ ਹੈ, ਉਹ ਤੋਂ ਲਾਭ ਉਠਾ ਲੈ। ਹੈਰਾਨ ਹੋ ਗਿਆ ਵੀ ਇਤਨੀ ਜਲਦੀ ਕਾਂ ਤੋਂ ਬਗਲਾ, ਬਗਲੇ ਤੋਂ ਹੰਸ, ਹੰਸ ਤੋਂ ਦੇਵਤਾ ਕਿਵੇਂ ਬਣ ਜਾਂਦਾ। ਘਰ ਆਇਆ, ਆ ਕੇ ਬਾਬਾ ਜੀ ਦੇ ਚਰਨਾਂ 'ਚ ਪ੍ਰਾਰਥਨਾ ਕੀਤੀ, ਪ੍ਰਭੂ ਪਤਾ ਨਹੀਂ ਲੱਗਿਆ ਇਤਨੀ ਜਲਦੀ ਕਿਵੇਂ ਪਰਿਵਰਤਨ ਆਉਂਦਾ, ਕਿਵੇਂ ਚੇਂਜ ਆਉਂਦਾ ਹੈ। ਗੁਰੂ ਜੀ ਨੇ ਫਰਮਾਇਆ, ਜੋ ਸਤਸੰਗ ਕਰਦੇ ਹਨ, ਸੰਤਾਂ ਦੀ ਸੰਗਤ ਕਰਦੇ ਹਨ ਔਰ ਆਪਣੇ ਮਨ ਦੇ ਅੰਦਰ ਉਹਨਾਂ ਦੇ ਬਚਨਾਂ ਨੂੰ ਥਾਂ ਦਿੰਦੇ ਹਨ, ਨਿਵਾਸ ਦਿੰਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਹੌਲੀ ਹੌਲੀ ਤਬਾਦਲਾ ਆਉਂਦਾ, ਚੇਂਜ ਆਉਂਦਾ ਹੈ। ਪਹਿਲੇ ਪਹਿਲ ਅਕਸਰ ਕਾਮਵਤ, ਯਾਨੀ ਮਨੁੱਖ ਪੁਰਸ਼ ਜਿਹੜਾ ਹੈ ਉਹਦੀ ਕਿਰਿਆ, ਉਸ ਦੀ ਖੁਰਾਕ, ਉਸ ਦੇ ਕਰਤੱਵ ਕਾਮਵਤ ਸਮਝ ਲਓ ਬੁਰੇ ਹੁੰਦੇ ਨੇ। ਜਦੋਂ ਸਤਸੰਗ ਕਰਨ ਲੱਗਦਾ ਉਹਨਾਂ ਵਿੱਚ ਤਬਾਦਲਾ ਆਉਣਾ ਸ਼ੁਰੂ ਹੋ ਜਾਂਦਾ, ਚੇਂਜ ਆਉਂਦਾ, ਹੌਲੀ ਹੌਲੀ ਬਗਲੇ ਵਤ ਹੋ ਜਾਂਦੇ, ਅੱਛੇ ਹੋ ਜਾਂਦੇ। ਇਉਂ ਹੌਲੀ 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 ਫਿਰ ਸੰਗਤ ਕਰਦਾ ਰਹਿੰਦਾ ਹੈ, ਫਿਰ ਹੰਸਵਤ ਹੋ ਜਾਂਦਾ, ਤਤ ਮਿੱਥਿਆ ਦਾ ਵਿਵੇਚਨ ਕਰਨ ਵਾਲਾ ਹੋ ਜਾਂਦਾ ਹੈ, ਸਤ ਸਤ ਦੀ ਵਿਚਾਰ ਪੈਦਾ ਹੋ ਜਾਂਦੀ ਹੈ। ਇਉਂ ਕਰਦੇ ਕਰਦੇ ਦੈਵੀ ਗੁਣ ਧਾਰਨ ਕਰਦਾ ਹੈ, ਅਸਰੀ ਗੁਣ ਤਿਆਗਦਾ ਹੈ। ਜਿਸ ਦੇ ਅੰਤःਕਰਨ ਵਿੱਚ ਦੈਵੀ ਗੁਣ ਸਤ ਸੰਤੋਖ, ਦਇਆ, ਧਰਮ, ਵਿਚਾਰ, ਸ਼ਾਂਤੀ, ਖਿਮਾ, ਧੀਰਜ ਆਦਿ ਪੈਦਾ ਹੋ ਗਏ, ਉਹ ਦੇਵਤਾ ਹੈ। ਮਾਨੁਖ ਸਰੀਰ ਵਿੱਚ ਵੀ ਦੇਵਤਾ ਹੈ। ਸੋ ਇਉਂ ਜਿਹਦੇ ਅੰਤःਕਰਨ ਵਿੱਚ ਦੈਵੀ ਗੁਣ ਆ ਗਏ, ਉਸ ਦੇ ਆਸਰੇ ਬ੍ਰਹਮ ਗਿਆਨ ਯਾਨੀ ਵਾਹਿਗੁਰੂ ਅੰਤਰਜਾਮੀ ਹਰ ਇੱਕ ਦੇ ਅੰਦਰ ਛੁਪਿਆ ਹੈ, ਕਿਤੇ ਦੂਰ ਨਹੀਂ। ਜਦੋਂ ਦੈਵੀ ਗੁਣ ਦੇ ਅੰਤःਕਰਨ ਵਿੱਚ ਹੈ, ਉਹਦੇ ਆਸਰੇ ਉਹਨੇ ਪ੍ਰਗਟ ਹੋਣਾ ਹੈ। ਜਿਤਨੀ ਦੇਰ ਤੱਕ ਅਸਰੀ ਗੁਣ ਹਨ, ਅਸਰ ਕਹਿੰਦੇ ਰਾਖਸ਼ ਬੁਰੇ ਗੁਣ, ਔਗਣ, ਉਨੀ ਦੇਰ ਤੱਕ ਔਗਣ ਸੋ ਭਰਮ ਦੂਰ, ਨੇੜੇ ਹੋਣ ਦੇ ਬਾਵਜੂਦ ਵੀ, ਨਾ ਹੋਣ ਦੇ ਬਾਵਜੂਦ ਵੀ ਦੂਰ ਪ੍ਰਤੀਤ ਹੁੰਦਾ ਹੈ। ਅਗਰ ਸ਼ੀਸ਼ਾ ਮੈਲਾ ਹੈ, ਧੁੰਦਲਾ ਹੈ, ਅੰਧਲਾ ਹੈ, ਚਿਹਰਾ ਨਹੀਂ ਦਿਸੇਗਾ, ਭਾਵੇਂ ਚਿਹਰਾ ਸਾਡਾ ਜਿਉਂ ਕਿ ਤਿਉਂ ਹੀ ਹੈ। ਸ਼ੀਸ਼ਾ ਸਾਫ਼ ਹੈ, ਚਿਹਰਾ ਜਿਉਂ ਕਿ ਤਿਉਂ ਦਿਸ ਜਾਏਗਾ। ਇਸੇ ਤਰ੍ਹਾਂ ਹੀ ਤੋ ਜੋ ਦੈਵੀ ਗੁਣ ਅੰਤःਕਰਨ ਵਿੱਚ ਆ ਜਾਂਦੇ ਹਨ, ਹੌਲੀ ਹੌਲੀ ਚੰਗੇ ਗੁਣ ਪੈਦਾ ਹੁੰਦੇ ਹਨ, ਅੰਦਰੋਂ ਇਸ ਨੂੰ ਉਹ ਛੁਪੀ ਹੋਈ ਪਰਮੇਸ਼ਰ ਦੀ ਜੋਤ ਪ੍ਰਗਟ ਹੋ ਕੇ ਇਸ ਨੂੰ ਬ੍ਰਹਮ ਗਿਆਨ, ਬ੍ਰਹਮ ਗਿਆਨ ਪ੍ਰਭੂ ਪ੍ਰਾਪਤੀ ਦੇ ਨਾਮ ਦਾ ਨਾਂ ਹੈ। ਤਾਂ ਤੇ ਇਸ ਤਰੀਕੇ ਨਾਲ ਹੌਲੀ ਹੌਲੀ ਇਨਸਾਨ ਸਤਸੰਗ ਕਰਦਾ ਕਰਦਾ ਇਸ ਮੁਰਾਦਬੇ ਨੂੰ ਪਹੁੰਚ ਜਾਂਦਾ, ਜਿੱਥੋਂ ਵਿਛੜਿਆ ਉੱਥੇ ਫਿਰ ਪਹੁੰਚ ਜਾਂਦਾ ਹੈ। ਬੜੇ ਬੜੇ ਚੋਰ, ਡਾਕੂ, ਧਾੜਵੀ, ਉਹ ਵੀ ਗੁਰਮੁਖ ਬਣ ਗਏ, ਸੰਤ ਬਣ ਗਏ, ਮਹਾਂਪੁਰਸ਼ ਬਣ ਗਏ। ਕਿਸੇ ਸਮੇਂ ਸਾਡੇ ਦੇਸ਼ ਦੇ ਵਿੱਚ ਬਹੁਤੇ ਜੰਗਲਾਤ ਹੁੰਦੇ, ਬਹੁਤ ਸਾਰੀਆਂ ਲੋਕਾਂ ਵਾਸਤੇ ਦੁਖਦਾਈ ਕੌਮਾਂ ਦਾ ਵਾਸਾ ਉੱਥੇ ਹੈ ਸੀ। ਇੱਕ ਭੀਲ ਕੌਮ ਦਾ ਬੜੀ ਕੱਦ ਕਾਠ ਵਾਲਾ, ਜਿਸ ਦਾ ਨਾਮ ਵਾਲਮੀਕ ਸੀ, ਇਹ ਜਿਹਾ ਸ਼ਖਸ ਹੋਰ ਲੋਕਾਂ ਨੂੰ ਲੁੱਟਦਾ ਹੈ, ਮਾਰਦਾ ਹੈ, ਤੰਗ ਕਰਦਾ ਹੈ, ਖੋਹਦਾ ਖੁੰਝਦਾ ਹੈ, ਇਹੋ ਜਿਹਾ ਕੰਮ ਜਿਸਦਾ ਟਕੇ ਟਕੇ ਪਿੱਛੇ ਉਸਨੇ ਖੂਨ ਕੀਤੇ, ਇਹੋ ਜਿਹਾ ਬੰਦਾ। ਇਸੀ ਤਰ੍ਹਾਂ ਕਾਫੀ ਉਮਰ ਉਸਦੀ ਗੁਜ਼ਰ ਗਈ। ਇੱਕ ਦਿਨ ਜਾਂਦੇ ਜਾਂਦੇ ਮਹਾਤਮਾ ਦਾ ਮਿਲਾਪ ਹੋ ਜਾਂਦਾ ਹੈ, ਉਹਨਾਂ ਨੂੰ ਵੀ ਉਸਨੇ ਘੇਰ ਲਿਆ, ਕਹਿਣ ਲੱਗਾ, ਜੋ ਤੁਹਾਡੇ ਪਾਸ ਹੈ ਉਹ ਰੱਖ ਦਿਓ। ਮਹਾਤਮਾ ਕਹਿਣ ਲੱਗੇ, ਬਈ ਫਕੀਰ ਲੋਕ ਹਾਂ, ਸਾਧੂ ਲੋਕ ਹਾਂ, ਸਾਡੇ ਪਾਸ ਤਾਂ ਕੁਛ ਨਹੀਂ, ਧਨ ਦੌਲਤ ਨਹੀਂ ਹੈ, ਜੋ ਤੂੰ ਚਾਹੁੰਦਾ ਹੈ ਵਸਤੂ ਸਾਡੇ ਪਾਸ ਨਹੀਂ। ਸਾਡੇ ਪਾਸ ਤਾਂ ਮਾਮੂਲੀ ਗੇਰੂਏ ਰੰਗੇ ਕੱਪੜੇ ਹਨ, ਭਗਵੇਂ ਕੱਪੜੇ, ਔਰ ਦੋ ਦੋ ਧੇਲੇ ਦੀਆਂ ਤੂੰਬੀਆਂ ਤੈਂ ਕੀ ਕਰਨੀਆਂ ਨੇ ਹੈ? ਇਸ ਵਾਸਤੇ ਕਿਸੇ ਅਮੀਰ ਆਦਮੀ ਨੂੰ ਲੁੱਟੇ, ਸਾਥੋਂ ਤਾਂ ਕੀ ਲੈਣਾ? ਉਹ ਕਹਿਣ ਲੱਗੇ, ਮੇਰੇ ਤਾਂ ਪ੍ਰਣ ਹੈ, ਅਮੀਰ ਹੈ ਗਰੀਬ ਹੈ, ਕੋਈ ਵੀ ਮੈਨੂੰ ਮਿਲੇ ਮੈਂ ਲੁੱਟੇ ਬਿਨਾਂ ਨਹੀਂ ਛੱਡਦਾ, ਜੋ ਕੁਛ ਵੀ ਹੈ। ਉਹਨਾਂ ਨੇ ਸਮਝਾਇਆ, ਕਹਿਣ ਲੱਗੇ ਇਹ ਚੰਗੀ ਗੱਲ ਨਹੀਂ ਹੈ, ਰੱਬ ਦੀ ਖਲਕਤ ਨੂੰ ਦੁਖੀ ਕਰਨਾ ਅੱਛਾ ਨਹੀਂ, ਆਪਣੀ ਹੱਕ ਦੀ ਕਿਰਤ ਕਰ, ਤੇਰਾ ਸਰੀਰ ਤਕੜਾ ਹੈ, ਨਰੋਆ ਹੈ, ਅਰੋਗ ਹੈ, ਕਦ ਕਾਠ ਚੰਗਾ ਦੀਂਦਾ ਹੈ, ਹੋਰ ਚੰਗੀ ਕਿਰਤ ਕਰ ਸਕਦਾ, ਜੋ ਵੀ ਚਾਹੇ ਤੂੰ ਕਰ ਸਕਦਾ ਹੈ, ਪਰ ਇਹ ਚੰਗੀ ਗੱਲ ਨਹੀਂ ਹੈ। ਇਸ ਤੇ ਪਰਮੇਸ਼ਰ ਦੀ ਨਾਰਾਜ਼ਗੀ ਹੁੰਦੀ ਹੈ। ਰੱਬ ਦੀ ਖਲਕਤ ਨੂੰ ਦੁਖੀ ਕਰਨਾ ਪਰਮੇਸ਼ਰ ਨੂੰ ਆਪਣੇ ਉੱਪਰ ਨਾਰਾਜ਼ ਕਰਨਾ ਹੁੰਦਾ ਹੈ, ਉਸ ਦੀ ਨਾਰਾਜ਼ਗੀ ਦੁਖਦਾਈ ਹੁੰਦੀ ਹੈ। ਉਹ ਨਹੀਂ ਮੰਨਦਾ ਕਿਉਂਕਿ ਉਹਨੂੰ ਇਹੀ ਜਿਹੀ ਵਿਚਾਰਾਂ ਵਿਚਾਰੇ ਨੂੰ ਉਹਦੇ ਮਨ ਵਿੱਚ ਕੈਸੇ ਪ੍ਰਵੇਸ਼ ਕਰਨ। ਜਿਸ ਘੜੇ ਦੇ ਵਿੱਚ ਬਹੁਤੀ ਥੰਧਿਆਈ ਹੈ, ਕਿੰਨਾ ਪਾਣੀ ਪੈ ਜੋ ਪਾਣੀ ਪ੍ਰਵੇਸ਼ ਹੀ ਨਹੀਂ ਕਰਦਾ। ਉਸਦੇ ਮਨ ਦੇ ਵਿੱਚ ਬਹੁਤੀ ਪਾਪਾਂ ਦੀ ਥੰਧਿਆਈ ਲੱਗੀ ਹੋਈ ਸੀ। ਇਹੋ ਜਿਹਾ ਉਪਦੇਸ਼ ਉਹਨੂੰ ਕੈਸੇ ਅਸਰ ਕਰ ਸਕਦਾ? ਉਹ ਕਹਿੰਦਾ, ਮੈਂ ਗਿਆਨ ਧਿਆਨ ਨਹੀਂ ਸੁਣਨਾ ਚਾਹੁੰਦਾ, ਜੋ ਕੋਈ ਤੁਹਾਡੇ ਪਾਸ ਹੈ ਮੈਂ ਤਾਂ ਉਹ ਖੋਹ ਕੇ ਲੈ ਜਾਣਾ। ਸੋ ਉਹਨਾਂ ਫਿਰ ਸਮਝਾਇਆ ਬੁਝਾਇਆ, ਸਾਡੇ ਪਾਸ ਤਾਂ ਮਾਮੂਲੀ ਕੱਪੜੇ, ਤੇਰੇ ਕਿਸ ਕੰਮ ਆਉਣੇ ਹਨ? ਇਸ ਵਾਸਤੇ ਕਹਿਣ ਲੱਗੇ ਕੁਛ ਵੀ ਹੈ ਕੰਮ ਆ ਜਾਣਗੇ, ਗੇਰੂਏ ਰੰਗੇ ਕੱਪੜੇ ਹਨ, ਮੇਰੇ ਘਰਵਾਲੀ ਹੈ, ਮੇਰੀ ਮਾਤਾ ਹੈ, ਹੋਰ ਹਨ, ਪਹਿਨ ਲੈਣਗੇ ਬੱਚੇ। ਮੈਂ ਤਾਂ ਆਪਣੇ ਪ੍ਰਣ ਨੂੰ ਪੂਰਾ ਕਰਨਾ ਹੈ, ਜੋ ਵੀ ਮੈਨੂੰ ਮਿਲ ਗਿਆ ਲੁੱਟੇ ਬਿਨਾਂ ਨਹੀਂ ਛੱਡਿਆ। ਉਹਨਾਂ ਫਿਰ ਸਮਝਾਇਆ ਬੁਝਾਇਆ, ਤੈਨੂੰ ਡਰ ਨਹੀਂ ਹੈ? ਇੱਕ ਦਿਨ ਇਨਸਾਨ ਦਾ ਹਿਸਾਬ ਕਿਤਾਬ ਵੀ ਹੁੰਦਾ ਹੈ, ਇੱਕ ਦਿਨ ਹਿਸਾਬ ਕਿਤਾਬ ਵੀ ਹੁੰਦਾ ਹੈ, ਇਹ ਵੀ ਲਾਜ਼ਮੀ ਚੀਜ਼। ਨਾਨਕ ਆਖੇ ਰੇਮ ਨਾ ਸੁਣੀਏ ਸਿੱਖ ਸਹੀ, ਲੇਖਾ ਰੱਬ ਮੰਗੇਸੀਆ। ਬੈਠਾ ਕੱਢ ਬਹੀ, ਲੇਖਾ ਵੀ ਹੋਣਾ। ਇਉਂ ਕਹਿਣ ਲੱਗੇ ਲੇਖਾ ਹਿਸਾਬ ਕਿਤਾਬ ਇਹਦੀ ਬਾਬਤ ਬਹੁਤ ਦਫਾ ਐਸਾ ਹੁੰਦਾ ਹੈ, ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਇਓ ਕਿਹੜੇ ਕੰਮ। ਚਾਰ ਪਹਿਰ ਸੌਂ ਕੇ ਗਵਾ ਦਿੱਤੇ, ਚਾਰ ਪਹਿਰ ਕੰਮਾਂ ਕਾਰਾਂ ਧੰਦਿਆਂ ਵਿੱਚ ਗਵਾ ਦਿੱਤੇ, ਰੱਬ ਦਾ ਨਾਂ ਜਪਿਆ ਕੋਈ ਨਹੀਂ। ਜਦੋਂ ਹਿਸਾਬ ਮੰਗਿਆ ਕਿਸ ਕੰਮ ਤੈਨੂੰ ਭੇਜਿਆ ਗਿਆ ਸੀ, ਸੋ ਥਾਂ ਥਾਂ ਇਹੋ ਜਿਹੇ ਬਚਨ ਆਉਂਦੇ ਹਨ। ਨਾਨਕ ਆਖੇ ਰੇਮ ਨਾ ਸੁਣੀਏ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਅਜ਼ਰਾਈਲ ਫਰਿਸ਼ਤਾ ਹੋਸੀ ਆਏ ਤਹੀ, ਤਲਬਾਂ ਪੋਸਨ ਆਕੀਆਂ ਬਾਕੀ ਜਿਨਾ ਰਹੀ। ਆਵਣ ਜਾਣ ਨਾ ਸੂਝੀ ਭੀੜੀ ਗਲੀ ਪਹੀ, ਕੂੜ ਨਖੁੱਟੇ ਨਾਨਕਾ ਓੜਕ ਸੱਚ ਪਹੀ। ਲੇਖੇ ਦੀ ਸਾ ਅਮਲ ਨੂੰ ਲੇਖਾ ਦੇਣਾ, ਆਏ ਕਠਨ ਦੂਤ ਜਮ ਲੈਣਾ। ਕਿਆ ਤੈਂ ਖਟਿਆ ਕਹਾਂ ਗਵਾਇਆ, ਚਲੋ ਸ਼ਤਾਬ ਦੀਵਾਨ ਬੁਲਾਇਆ। ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫਰਮਾਨ ਦਰਗੇ ਕਾ ਆਇਆ। ਕਰੋ ਅਰਦਾਸ ਕਾਵ ਕਿਛ ਬਾਕੀ, ਲਿਓ ਨਵੇੜ ਆਜ ਕੀ ਰਾਤੀ। ਕੁਛ ਵੀ ਖਰਚ ਤੁਮਾਰਾ ਸਾਰੋਂ, ਸੁਬਹ ਨਵਾਜ਼ ਸਰਾਏ ਗੁਜ਼ਾਰੋਂ। ਸਾਧ ਸੰਗ ਜਨ ਕੋ ਹਰ ਰੰਗ ਲਾਗਾ, ਧੰਨ ਧੰਨ ਸੋ ਜਨ ਪੁਰਖ ਸੁਭਾਗਾ। ਈਤ ਊਤ ਜਨ ਸਦਾ ਸੁਹੇਲੇ, ਜਨਮ ਪਦਾਰਥ ਜੀਤ ਅਮੋਲੇ। ਜਾਗਤ ਸੋਇਆ ਜਨਮ ਗਵਾਇਆ, ਮਾਲ ਧਨ ਜੋੜਿਆ ਸਭ ਪਿਆ ਪਰਾਇਆ। ਕਹਿਤ ਕਬੀਰ ਤੇਈ ਨਰ ਭੂਲੇ, ਖਸਮ ਵਿਸਾਰ ਮਾਟੀ ਸੰਗ ਰੂਲੇ। ਇਹ ਹਿਸਾਬ ਕਿਤਾਬ ਦੀ ਬਹੁਤ ਬਹੁਤ ਬਚਨ ਆਉਂਦੇ ਹਨ। ਉਹਨਾਂ ਮਹਾਂਪੁਰਖਾਂ ਨੇ ਸਮਝਾਇਆ, ਉਹ ਤੈਨੂੰ ਇਹ ਨਹੀਂ ਪਤਾ ਵੀ ਧਰਮ ਰਾਜਾ ਬੜਾ, ਉਹ ਤਾਂ ਕਹਿੰਦਾ ਹੈ ਧਰਮ ਰਾਜਾ ਜਿਹੜੇ ਰੱਬ ਨੂੰ ਨਹੀਂ ਮੰਨਦੇ, ਜਿਹੜੇ ਬਾਣੀ ਨੂੰ ਨਹੀਂ ਮੰਨਦੇ, ਵਾਹਿਗੁਰੂ ਨੂੰ ਨਹੀਂ ਮੰਨਦੇ, ਵੇਦ ਨੂੰ ਨਹੀਂ ਮੰਨਦੇ, ਪਰਮਾਤਮਾ ਨੂੰ ਨਹੀਂ ਮੰਨਦੇ, ਜਿਹੜੇ ਉਹ ਕਹਿੰਦਾ ਧਰਮ ਰਾਜਾ, ਉਹਨਾਂ ਦਾ ਮੈਨੂੰ ਬਾਰ-ਬਾਰ ਗਲ ਘੁੱਟਣਾ ਪੈਂਦਾ, ਬਾਰ-ਬਾਰ ਸਜ਼ਾ ਦੇਣੀ ਪੈਂਦੀ ਉਹਨਾਂ ਨੂੰ। ਇਸ ਕਰਕੇ ਤਾਂ ਉਹ ਕਦੇ ਸੁਣਿਆ ਨਹੀਂ ਹੈ ਧਰਮ ਰਾਜਾ। ਸੋ ਇਹ ਗੱਲਾਂ ਜਦੋਂ ਕਹੀਆਂ, ਉਹ ਕਹਿਣ ਲੱਗਾ ਬਾਬਾ ਜੀ ਇਹ ਤਾਂ ਗੱਲਾਂ ਮੈਂ ਸੁਣਦਾ ਹੀ ਨਹੀਂ, ਸੁਣਨੀਆਂ ਨਹੀਂ ਚਾਹੁੰਦਾ, ਪਰ ਜੋ ਕੋਈ ਤੁਹਾਡੇ ਪਾਸ ਮੈਂ ਤਾਂ ਲੈ ਜਾਣਾ। ਸੋ ਉਹਨਾਂ ਨੇ ਫਿਰ ਕਿਹਾ, ਜਿਨ੍ਹਾਂ ਦੀ ਪਾਲਣਾ ਕਰਦੇ ਲੋਕਾਂ ਨੂੰ ਲੁੱਟ ਲੁੱਟ ਕੇ, ਉਹਨਾਂ ਤੋਂ ਪੁੱਛ ਕੇ ਤਾਂ ਜ਼ਰਾ ਸਾਨੂੰ ਦੱਸ ਦੇਵੀਂ ਵੀ ਉਹ ਤੇਰੀ ਮਦਦ ਵੀ ਕਰਨਗੇ ਗਾਹਾਂ ਕਿ ਨਾ। ਹਾਂ ਇਹ ਮੈਂ ਦੱਸ ਦੂੰ, ਕਹਿੰਦਾ ਕੱਲੇ ਕੱਲੇ ਨੂੰ ਪੁੱਛੂ, ਜਿਹਨੇ ਘਰ ਦੇ ਜੀਣ ਫਿਰ ਆ ਕੇ ਦੱਸ ਜਾਊਂਗਾ। ਖੈਰ ਕੱਪੜੇ ਲੀੜੇ ਤਾਂ ਉਹਨਾਂ ਦੇ ਲੈ ਗਏ ਇਕੱਠੇ ਕਰਕੇ ਪੰਡ ਬੰਨ੍ਹ ਕੇ, ਮਹਾਤਮਾ ਉੱਥੇ ਬੈਠ ਗਏ। ਸੋ ਇਹ ਇਹਨੇ ਪ੍ਰਣ ਕਰ ਲਿਆ ਵੀ ਜਵਾਬ ਮੈਂ ਜ਼ਰੂਰ ਦਊਂਗਾ। ਘਰ ਪਹੁੰਚਿਆ, ਘਰ ਪਹੁੰਚ ਕੇ ਆਪਣੀ ਮਾਤਾ ਨੂੰ ਪਹਿਲਾਂ ਪੁੱਛਦਾ ਹੈ, ਮਾਤਾ ਮੈਂ ਤੇਰੀ ਪਾਲਣਾ ਕਰਦਾ, ਪਰ ਕਰਦਾ ਲੋਕਾਂ ਨੂੰ ਲੁੱਟ ਕੇ, ਇਉਂ ਦੱਸ ਅੱਗੇ ਮੇਰੀ ਮਦਦ ਕਰੇਂਗੀ ਕਿ ਨਾ? ਜਦੋਂ ਮੈਨੂੰ ਦਰਗਾਹ ਵਿੱਚ ਹਿਸਾਬ ਕਿਤਾਬ ਮੰਗਿਆ ਗਿਆ ਕੁਛ ਮੇਰੀ ਮਦਦ ਹੋਊ ਕਿ ਨਾ? ਮਾਤਾ ਕਹਿੰਦੀ ਬੇਟਾ ਲੋਕ ਬੱਚੇ ਚਾਹੁੰਦੇ ਹਨ ਵੀ ਸਿਆਣੀ ਉਮਰ ਸਾਡੀ ਸੇਵਾ ਕਰਨ, ਮੈਂ ਇਹ ਤਾਂ ਨਹੀਂ ਕਹਿੰਦੀ ਲੋਕਾਂ ਨੂੰ ਲੁੱਟ ਕੇ ਸੇਵਾ ਕਰ, ਕਿਵੇਂ ਕਰ ਕਿਵੇਂ ਕਰ, ਹੋਰ ਕੋਈ ਕੰਮ ਕਰ ਲੈ, ਤੇਰਾ ਫਰਜ਼ ਹੈ ਮੇਰੀ ਸੇਵਾ ਕਰਨੀ। ਇਸ ਵਾਸਤੇ ਇਹ ਨਹੀਂ ਮੈਂ ਕਹਿੰਦੀ ਵੀ ਲੋਕਾਂ ਨੂੰ ਲੁੱਟ। ਅੱਗੇ ਕੋਈ ਕਿਸੇ ਦੇ ਨਾਲ ਨਹੀਂ ਗਿਆ, ਪਤਾ ਨਹੀਂ ਤੈਂ ਪਹਿਲਾਂ ਜਾਣਾ ਹੈ, ਮੈਂ ਪਹਿਲਾਂ ਜਾਣਾ, ਅੱਗੇ ਕੋਈ ਕਿਸੇ ਦਾ ਮਦਦਗਾਰ ਨਹੀਂ ਬਣ ਸਕਦਾ। ਆਪਣੇ ਕਰਮ ਹੀ ਇਸ ਦੇ ਮਦਦਗਾਰ ਬਣਨਗੇ।
ਸੋ ਫਿਰ ਘਰਵਾਲੀ ਨੂੰ ਪੁੱਛਿਆ, ਘਰਵਾਲੀ ਪਹਿਲੇ ਹੀ ਉਸ ਨੂੰ ਰੋਕਦੀ ਹੁੰਦੀ, ਕਹਿੰਦੀ ਵੀ ਅੱਛੀ ਗੱਲ ਨਹੀਂ ਹੈ ਰੱਬ ਦੀ ਖਲਕਤ ਨੂੰ ਦੁਖੀ ਕਰਨਾ, ਹੋਰ ਕੋਈ ਕੰਮ ਕਰ ਲਓ। ਪਰ ਇਹ ਮੰਨਦਾ ਨਹੀਂ ਸੀ। ਸੋ ਇਉਂ ਕਰਕੇ ਬੱਚੇ ਨਿਆਣੇ ਸੀ, ਉਹਨਾਂ ਨੇ ਵੀ ਪੁੱਛਿਆ ਕਿ ਅੱਛਾ, ਸਭ ਵੱਲੋਂ ਜਵਾਬ ਮਿਲ ਗਿਆ। ਚਿੱਤ ਨੂੰ ਕੁਛ ਵਿਰਾਗ ਹੋ ਗਿਆ ਵੀ ਇਹ ਜਵਾਬ ਨਹੀਂ ਜਾਂਦੇ ਨਾ ਕਿ ਲੇਖਾ ਪੱਤਾ ਵੀ ਜ਼ਰੂਰ ਹੋਣਾ ਜਿਹੜਾ ਮਹਾਤਮਾ ਕਹਿੰਦੇ ਸਨ। ਸਾਧ ਥੋੜ੍ਹਾ ਜਿਹਾ ਵੀ ਚਿੱਤ ਦੇ ਵਿੱਚ ਇਸ ਦੇ ਵੈਰਾਗ ਆਵੇ ਤਾਂ ਇਹ ਪਰਮੇਸ਼ਰ ਦੇ ਪਾਸੇ ਝੁਕ ਜਾਵੇ। ਯੂੰ ਹੁਣ ਉਸੇ ਵਕਤ ਵਾਪਸ ਮੁੜਿਆ ਆਇਆ, ਉਹਨੂੰ ਦੱਸਣ ਵਾਸਤੇ ਵੀ ਮੈਂ ਘਰਦਿਆਂ ਨੂੰ ਪੁੱਛ ਲਿਆ। ਜਿਚਰ ਵਸੇ ਸਹੇਲੜੀ ਜਿਚਰ ਸਾਥੀ ਨਾਲ, ਜਾਂ ਸਾਥੀ ਉੱਠ ਚੱਲਿਆ ਤਾਂ ਧਨ ਖਾਕੂ ਰਾਲ। ਮਨ ਵੈਰਾਗ ਪਿਆ ਦਰਸ਼ਨ ਦੇਖਣੇ ਕਾ ਚਾਉ। ਧੰਨ ਸੋ ਤੇਰਾ ਥਾਨ ਜਿਚਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਾਤ। ਜਾਂ ਉੱਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੇ ਤੇਰੀ ਬਾਤ। ਸੇਵਕੜੇ ਸ਼ੋ ਸੇਵ ਤੂੰ ਸਹੁਰੜੇ ਸੁਖ ਵਸ, ਗੁਰਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲਾਗੇ ਦੁੱਖ। ਸਭਨੀ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ, ਨਾਨਕ ਧੰਨ ਸੁਹਾਗਣੀ ਜਿਨ ਸ਼ਹੁ ਨਾਲ ਪਿਆਰ। ਜੀਵ ਔਰ ਦੇਹ ਦਾ ਸੰਵਾਦ ਇਸ ਸ਼ਬਦ ਵਿੱਚ ਜਣਾਇਆ। ਜੀਵਾਤਮਾ ਜਿੰਨੀ ਦੇਰ ਤੱਕ ਦੇਹ ਦੇ ਵਿੱਚ ਵਸਦਾ ਹੈ ਉਨੀ ਦੇਰ ਤੱਕ ਦੇਹ ਸੌਖੀ ਵਸਦੀ ਹੈ। ਜਦੋਂ ਇਹਦੇ ਵਿੱਚ ਜੀਵਾਤਮਾ ਚਲਾ ਗਿਆ, ਇਹ ਦੇਹ ਖਾਕ ਵਿੱਚ ਰੁਲ ਜਾਂਦੀ ਹੈ, ਇਸ ਨੂੰ ਕੋਈ ਫੂਕ ਦਿੰਦਾ, ਕੋਈ ਦੱਬ ਦਿੰਦਾ, ਕੀੜੇ ਖਾ ਜਾਂਦੇ ਆ। ਤਾਂ ਤੇ ਜਦੋਂ ਇਹੀ ਜਿਹੀ ਹਾਲਤ ਹੈ, ਕੀ ਕਰਨਾ ਚਾਹੀਦਾ? ਇਸ ਨੇ ਰਹਿਣਾ ਨਹੀਂ, ਇਸ ਨੂੰ ਚਾਹੀਦਾ ਗੁਰੂ ਸ਼ਰਨ ਵਿੱਚ ਆ ਕੇ ਪਰਮੇਸ਼ਰ ਦੀ ਬੰਦਗੀ ਕਰਕੇ ਲੋਕ ਸੁਖੀ ਪਰਲੋਕ ਸੁਹੇਲੇ ਹੋਵੇ। ਇਤਿਹਾਸ ਖੈਰ ਉਸਦੇ ਚਿੱਤ ਵਿੱਚ ਕੁਛ ਵੈਰਾਗ ਹੋਇਆ ਬਾਲਮੀਕ ਦੇ। ਸਾਰਾ ਸਾਮਾਨ ਕੱਪੜਾ ਲੱਤਾ ਜੋ ਉਹਨਾਂ ਦਾ ਖੋਹ ਕੇ ਲੈ ਗਿਆ ਸੀ ਸਾਧੂਆਂ ਫਕੀਰਾਂ ਦਾ, ਲੈ ਆਇਆ, ਲਿਆ ਕੇ ਉਹਨਾਂ ਦੇ ਮੂਹਰੇ ਸਿੱਟ ਦਿੱਤਾ। ਚਰਨ ਫੜ ਲਏ, ਕਿਉਂ ਭਾਈ? ਪੁੱਛਣ ਲੱਗੇ, ਪੁੱਛਿਆ ਹੈ ਕੋਈ ਮਦਦਗਾਰ ਬਣੂਗਾ ਹਾਂ ਕਿ ਨਾ? ਕਹਿੰਦਾ ਬਾਬਾ ਜੀ ਕੋਈ ਮਦਦਗਾਰ ਨਹੀਂ ਬਣਦਾ। ਸਭ ਨੇ ਜਵਾਬ ਦੇ ਦਿੱਤਾ, ਜਿਤਨੇ ਘਰ ਦੇ ਮੈਂਬਰ ਸਨ, ਫੈਮਿਲੀ ਮੈਂਬਰ, ਸਭ ਨੇ ਹੀ ਜਵਾਬ ਦੇ ਦਿੱਤਾ। ਮਾਤਾ ਤੋਂ ਘਰਵਾਲੀ, ਬੱਚੇ, ਸਭ ਨੇ ਹੀ। ਕਿਉਂ? ਕਹਿੰਦੇ ਕੋਈ ਨਹੀਂ ਨਾਲ ਜਾਂਦਾ ਕਿਸੇ ਦੇ, ਮਦਦ ਕਿਹਨੇ ਕਰਨੀ ਹੈ ਫਿਰ? ਫਿਰ ਕਹਿਣ ਲੱਗੇ ਹੁਣ ਕਿਰਪਾ ਕਰੋ ਮੈਨੂੰ, ਮੈਂ ਤਾਂ ਬਹੁਤ ਕੁਛ ਕੀਤਾ, ਮੈਂ ਤਾਂ ਟਕੇ ਟਕੇ ਪਿੱਛੇ ਖੂਨ ਕੀਤਾ, ਮੇਰੇ ਪਿਛਲੇ ਵੀ ਬਖਸ਼ੇ ਜਾਣ ਅੱਗੇ ਵਾਸਤੇ ਮੈਂ ਸੁਰਖਰੂ ਹੋ ਜਾਵਾਂ, ਕੋਈ ਇਹੋ ਜਿਹਾ ਮੈਨੂੰ ਉਪਾਅ ਯਤਨ ਦੱਸੋ। ਉਹ ਮਹਾਤਮਾ ਨੇ ਕਿਹਾ ਅਜੇ ਹੋਰ ਆਪਣੇ ਮਨ ਦੀਆਂ ਪੋਲਾਂ ਲਾਹ ਲੈ, ਕਸਰ ਨਾ ਛੱਡ, ਫਿਰ ਨਾ ਕਸਰ ਰਹਿ ਜੇ, ਫਿਰ ਨਾ ਕਿਤੇ ਮਨ ਇੱਧਰ ਨੂੰ ਉੱਠ ਪਵੇ। ਨਹੀਂ, ਕਹਿਣ ਲੱਗਾ ਹੁਣ ਕਿਰਪਾ ਕਰੋ ਮੈਨੂੰ ਕੋਈ ਇਹੋ ਜਿਹਾ ਯਤਨ ਦੱਸੋ ਜੇ ਅੱਗੇ ਹਿਸਾਬ ਕਿਤਾਬ ਹੈ, ਅੱਗੇ ਜਮਦੂਤ ਵੀ ਹਨ, ਧਰਮ ਰਾਜਾ ਨੇ ਹਿਸਾਬ ਲੈ ਕੇ ਫਿਰ ਬੁਰੇ ਕੰਮਾਂ ਦਾ ਫਿਰ ਨਰਕਾਂ ਵਿੱਚ ਵੀ ਸਿੱਟਣੇ, ਤਾਂ ਤਾਂ ਉਹਨਾਂ ਤੋਂ ਭੈ ਪ੍ਰਤੀਤ ਹੋਇਆ।
ਖੈਰ ਮਹਾਤਮਾ ਨੇ ਰੋਕਿਆ ਕਿਉਂਕਿ ਇਤਨੀ ਜਲਦੀ ਉਪਦੇਸ਼ ਦੇਣਾ ਨਹੀਂ ਸਨ ਚਾਹੁੰਦੇ। ਵੈਸੇ ਕੈਸੇ ਪੁਰਸ਼ ਕੋ ਦੇ ਨ ਸੰਤ ਉਪਦੇਸ਼, ਅਧਿਕਾਰ ਤੋਂ ਬਿਨਾਂ ਉਪਦੇਸ਼ ਫਲੀਭੂਤ ਨਹੀਂ ਹੁੰਦਾ। ਮੈਲਾ ਕੱਪੜਾ ਤੁਸੀਂ ਲਲਾਰੀ ਪਾਸ ਲੈ ਜਾਓ, ਕਿਵੇਂ ਰੰਗ ਦੂਗਾ? ਉਹਨੂੰ ਕਹੋਗੇ ਸਫਾ ਕਰ, ਯਸ ਧਵਾ ਲੈ, ਮੈਲੇ ਨੂੰ ਰੰਗ ਨਹੀਂ ਚੜਦਾ। ਇਸੀ ਤਰ੍ਹਾਂ ਖੈਰ ਇਸਨੇ ਹੁਣ ਇਹਦੇ ਚਿੱਤ ਵਿੱਚ ਲੱਗ ਗਈ ਵੇਲੇ ਦੀ ਕਹਾਣੀ। ਸੋ ਚਰਨ ਫੜ ਲਏ, ਕਹਿਣਗੇ ਦੱਸੋ ਕੁਝ, ਜੋ ਦੱਸੋਗੇ ਮੈਂ ਉਸੇ ਤਰ੍ਹਾਂ ਕਮਾਵਾਂਗਾ। ਖੈਰ ਜਦੋਂ ਬਹੁਤ ਇਸਨੇ ਆਪਣਾ ਪ੍ਰੇਮ ਜਣਾਇਆ, ਮਹਾਂਪੁਰਖਾਂ ਕਿਹਾ ਵੀ ਪਹਿਲੇ ਪ੍ਰਣ ਦੇ ਵੀ ਜੋ ਤੈਨੂੰ ਬਚਨ ਕਹੇ ਜਾਣਗੇ ਉਹ ਪੂਰੇ ਨਿਭਾਵੇਂਗਾ। ਕਹਿਣਗਾ ਹਾਂ ਮੈਂ ਜਿਵੇਂ ਦੱਸੋਗੇ ਉਵੇਂ ਨਿਭਾਵਾਂਗਾ, ਭਾਵੇਂ ਕੁਛ ਵੀ ਹੋਵੇ, ਕਿਤਨੀ ਤਕਲੀਫ ਹੋਵੇ, ਕਿਤਨਾ ਕਸ਼ਟ ਹੋਵੇ। ਕਸ਼ਟ ਤਾਂ ਹੁੰਦਾ ਹੀ ਹੈ, ਜਿਹੜੇ ਪ੍ਰਣ ਨਿਭਾਉਣੇ ਹੁੰਦੇ ਨੇ ਉਹਨਾਂ ਵਿੱਚ ਕਸ਼ਟ ਤਾਂ ਹੁੰਦਾ ਹੀ ਹੈ, ਲੇਕਿਨ ਫਲ ਵੀ ਤਾਂ ਕੋਈ ਵੱਡਾ ਹੈ ਉਸ ਚੀਜ਼ ਦਾ। ਸੋ ਇਉਂ ਕਰਕੇ ਖੈਰ ਉਹਨਾਂ ਕਿਹਾ ਇਹ ਥਾਂ ਬਹਿ ਕੇ ਨੂੰ ਪ੍ਰਤੀਲੋਮ ਜਾਪ ਦੱਸਿਆ, ਰਾਮ ਸ਼ਬਦ ਦੀ ਬਜਾਏ ਮਰਾਂ ਮਰਾਂ ਐਸਾ। ਵੈਸੇ ਤਾਂ ਜਾਪ ਚਾਰ ਕਿਸਮ ਦਾ, ਲੋਮ ਅਨੁਲੋਮ ਵਿਲੋਮ ਪ੍ਰਤੀਲੋਮ। ਸੋ ਇਉਂ ਐਸਾ ਦੱਸਿਆ ਇਸ ਥਾਂ ਬਹਿ ਕੇ ਇਸ ਦਾ ਜਾਪ ਕਰ। ਸੋ ਇੱਥੋਂ ਹਿੱਲੀ ਨਹੀਂ, ਜਦੋਂ ਅਸੀਂ ਫਿਰ ਆਵਾਂਗੇ ਕਿਤੇ ਫਿਰ ਤੈਨੂੰ ਇੱਥੋਂ ਲਾਵਾਂਗੇ, ਕੁਛ ਵੀ ਹੋ ਜਾਏ। ਫਿਰ ਉਸਨੇ ਇਸੇ ਤਰ੍ਹਾਂ ਕੀਤਾ, ਜਿਉਂ ਲੱਗਿਆ ਜਾਪ ਕਰਨ, ਉੱਪਰ ਦੀ ਟਿੱਬੇ ਜੰਮ ਗਏ, ਵਰਨੀਆਂ ਜੰਮ ਗਈਆਂ। ਸੋ ਸਮਾਂ ਸੀ, ਸਤਯੁਗ ਦਾ ਵੇਲਾ ਸੀ, ਹੱਡੀਆਂ 'ਚ ਪ੍ਰਾਣ ਸਨ। ਖੈਰ ਇਸੀ ਤਰ੍ਹਾਂ ਬੜੀ ਘਾਲਣਾ ਖਾ ਲਈ, ਅਭਿਆਸ ਕਰਦੇ ਕਰਦੇ ਬਿਰਤੀ ਤਦਾਕਾਰ ਹੋ ਗਈ। ਕਈ ਸਾਲ ਪਿੱਛੋਂ ਫਿਰਦੇ ਫਿਰਦੇ ਫਿਰ ਮਹਾਤਮਾ ਉੱਥੇ। ਸੋ ਦੇਖਿਆ ਵੀ ਇਹ ਥਾਂ ਇੱਕ ਭੀਲ ਨੇ ਸਾਨੂੰ ਘੇਰਿਆ, ਸਾਡੇ ਬਸਤਰ ਲਹਾਏ, ਇਸ ਨੂੰ ਉਪਦੇਸ਼ ਕੀਤਾ ਸੀ, ਟਿੱਬੇ ਵਿੱਚੋਂ ਆਵਾਜ਼ ਆਵੇ ਰਾਮ ਰਾਮ ਦੀ। ਸੋ ਅਖੀਰ ਉਸ ਨੂੰ ਉੱਥੋਂ ਕੱਢ ਕੇ ਸੁਰਜੀਤ ਕੀਤਾ, ਫਿਰ ਉਸ ਨੂੰ ਤੱਤ ਗਿਆਨ ਦਾ ਉਪਦੇਸ਼ ਕੀਤਾ। ਉਹ ਬਾਲਮੀਕ ਰਿਸ਼ੀ ਬਣਿਆ ਜਿਹੜਾ ਪਹਿਲੇ ਲੁਟੇਰਾ ਸੀ, ਜਿਹੜਾ ਪਹਿਲੇ ਡਾਕੂ ਸੀ, ਉਹ ਰਿਸ਼ੀ ਬਾਲਮੀਕ ਬਣੇ। ਜਿਤਨੀਆਂ ਰਾਮਾਇਣਾਂ ਹੁਣ ਰਾਮਚੰਦਰ ਜੀ ਦੇ ਆਉਣ ਤੋਂ ਪਹਿਲੇ, ਕਿਉਂਕਿ ਤ੍ਰੇਤੇ ਯੁੱਗ ਦੇ ਵਿੱਚ ਵਿਸ਼ਨੂੰ ਦਾ ਚੌਦਾਂ ਕਲਾ ਅਵਤਾਰ ਰਾਮਚੰਦਰ ਜੀ ਮੰਨੇ ਹਨ। ਜੋ ਕੁਛ ਰਾਮਚੰਦਰ ਜੀ ਨੇ ਰਾਵਣ ਆਦਿ ਨੂੰ ਮਾਰਨਾ ਸੀ, ਜੋ ਕੁਛ ਇਹੋ ਜਿਹੇ ਖੇਲ ਕਰਨੇ ਸਨ, ਇਹਨਾਂ ਨੇ ਹਜ਼ਾਰਾਂ ਵਰਸ ਪਹਿਲੇ ਹੀ ਇਹ ਸਭ ਕੁਝ ਲਿਖ ਦਿੱਤਾ ਆਪਣੇ ਅਨੁਭਵ ਦੁਆਰਾ। ਇਹਨੇ ਬੰਦਗੀ ਕਰਕੇ ਇਤਨਾ ਉਹਨੂੰ ਅੰਤਰਜਾਮ ਦਾ ਸਰਬਕਤਾ ਅਨੁਭਵ ਪੈਦਾ ਹੋਇਆ, ਸਭ ਤੋਂ ਪਹਿਲਾਂ ਹੀ ਸਭ ਲੈ ਗਏ ਨੇ। ਜਿਤਨੀਆਂ ਰਾਮਾਇਣਾਂ ਹਨ ਸਾਰੇ ਵਿੱਚੋਂ ਆਲਾ ਅੱਛੀ ਰਾਮਾਇਣ ਬਾਲਮੀਕ ਦੀ ਮੰਨੀ ਹੋਈ ਹੈ, ਕਿਉਂਕਿ ਅਨੁਭਵੀ ਪੁਰਸ਼ ਦੀ। ਸੋ ਇਸ ਕਰਕੇ ਉਹ ਬਾਲਮੀਕ ਜਦੋਂ ਲੁਟੇਰਾ ਤੇ ਤੇ ਪਿੱਛੇ ਖੂਨ ਕਰਨ ਵਾਲਾ, ਜਦੋਂ ਉਸ ਨੂੰ ਸਤਸੰਗ ਪ੍ਰਾਪਤ ਹੋਇਆ, ਉਹੀ ਬਾਲਮੀਕ ਰਿਸ਼ੀ ਬਣ ਗਿਆ। ਤਾਂ ਤੇ ਗੁਰੂ ਜੀ ਕਹਿੰਦੇ ਮੇਰੇ ਮਾਧੋ ਜੀ ਸਤਸੰਗ ਮਿਲੇ ਸੋ ਤਰੇ। ਅੱਠੇ ਧਾਤਾਂ ਨੂੰ ਸੋਨਾ ਬਣਨ ਵਾਸਤੇ ਦੇਰ ਨਹੀਂ ਲੱਗਦੀ, ਜੇਕਰ ਉਹਨਾਂ ਨੂੰ ਪਾਰਸ ਅੱਛੀ ਤਰ੍ਹਾਂ ਛੋ ਜਾਵੇ ਤਾਂ। ਇਸੀ ਤਰ੍ਹਾਂ ਇਸ ਨੂੰ ਇਸ ਦੇ ਜੀਵਨ ਦੇ ਵਿੱਚ ਚੇਂਜ ਆਉਣ ਵਾਸਤੇ ਦੇਰ ਨਹੀਂ ਲੱਗਦੀ, ਪਰ ਆਪਣੇ ਮਨ ਦੇ ਵਿੱਚ ਸਤਪੁਰਸ਼ਾਂ ਦੇ ਬਚਨਾਂ ਨੂੰ ਜਾਇਜ਼ਾ ਦੇਵੇ, ਥਾਂ ਦੇਵੇ, ਉਹਨਾਂ ਦੇ ਅਨੁਸਾਰ ਚੱਲਣ ਦਾ ਉਪਰਾਲਾ ਕਰੇ ਤਾਂ ਇਹ ਗੁਰਮੁਖ ਬਣਨ ਨੂੰ ਦੇਰ ਨਹੀਂ ਲੱਗਿਆ ਕਰਦੀ। ਮੇਰੇ ਮਾਧੋ ਜੀ, ਸਤਸੰਗ ਮਿਲੇ ਸੋ ਤਰਿਆ।